ਪੈਰਿਸ ਤੋਂ ਬਹੁਤ ਹੀ ਬੁਰੀ ਖਬਰ ਸਾਹਮਣੇ ਆਈ ਹੈ ਪੈਰਿਸ 올림픽 ਵਿੱਚੋਂ ਵਿਨੇਸ਼ ਫੁਗਾਟ ਨੂੰ ਅਯੋਗ ਕਰਾਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਵਿਨੇਸ਼ ਫੁਗਾਟ ਦੀ ਸਿਹਤ ਵਿਗੜੀ ਹੈ ਵਿਨੇਸ਼ ਫੁਗਾਟ ਬੇਹੋਸ਼ ਹੋ ਗਏ ਨੇ ਤੇ ਉਹਨਾਂ ਨੂੰ ਪੈਰਿਸ ਦੇ ਇੱਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਨੇਸ਼ ਫੋਗਾਟ ਜੋ ਪੈਰਿਸ ਦੇ ਸਭ ਸਮੇਂ ਮੌਜੂਦ ਨੇ ਉਹਨਾਂ ਦੀ ਸਿਹਤ ਵਿਗੜ ਗਈ ਹੈ ਤੇ ਉਹਨਾਂ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ ਬੇਹੋਸ਼ ਹੋਈ ਸੀ ਬਨੇਸ਼ ਫੋਗਾਟ ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ ਬਨੇਸ਼ ਫੋਗਾਟ ਨੂੰ ਆਯੋਗ ਕਰਾਰ ਦੇਣ ਤੋਂ ਬਾਅਦ ਪੀਐਮ ਮੋਦੀ ਨੇ ਵੀ ਬਨੇਸ਼ ਫੋਗਾਟ ਲਈ ਟਵੀਟ ਕੀਤਾ ਹੈ ਬਨੇਸ਼ ਫੋਗਾਟ ਨੂੰ ਪੀਐਮ ਮੋਦੀ ਨੇ ਕਿਹਾ ਕਿ ਵੀ ਬਨੇਸ਼ ਤੁਸੀਂ ਚੈਂਪੀਅਨਾਂ 'ਚੋਂ ਚੈਂਪੀਅਨ ਹੋ ਤੁਸੀਂ ਭਾਰਤ ਦਾ ਮਾਨ ਹੋਤੇ ਹਰ ਭਾਰਤੀ ਲਈ ਪ੍ਰੇਰਨਾ ਹੋ ਅੱਜ ਦੀ ਖਬਰ ਬਹੁਤ ਹੀ ਦੁਖਦਈ ਹੈ ਨਿਰਾਸ਼ਾ ਨੂੰ ਸ਼ਬਦਾਂ ਚ ਬਿਆਨ ਕਰਨਾ ਮੁਸ਼ਕਲ ਹੈ ਤੁਹਾਨੂੰ ਦੇ ਕਿ ਵਿਨੇਸ਼ ਪੁਗੜ ਲਈ ਪੀਐਮੋਦੀ ਨੇ ਵੀ ਇਹ ਟਬੀਟ ਕੀਤਾ ਹੈ ਤੇ ਉਸ ਤੋਂ ਬਾਅਦ ਸੰਸਦ ਚ ਵੀ ਵਿਨੇਸ਼ ਪੁਗੜ ਦਾ ਮੁੱਦਾ ਆ ਚੁੱਕਿਆ ਗਿਆ ਹੈ ਵਿਰੋਧੀ ਸੰਸਦਾਂ ਨੇ ਸੰਸਦ ਵਿੱਚ ਵਿਨੇਸ਼ ਪੁਗੜ ਦਾ ਮੁੱਦਾ ਚੁੱਕਿਆ ਤੇ ਇਸ ਤੋਂ ਬਾਅਦ ਖੇਡ ਮੰਤਰੀ ਵੀ ਸੰਸਦ ਵਿੱਚ ਬੋਲਣਗੇ ਵਿਨੇਸ਼ ਪੁਖੜ ਦੇ ਮੁੱਦੇ ਤੇ ਖੇਡ ਮੰਤਰੀ ਸੰਸਦ ਵਿੱਚ ਭਾਸ਼ਣ ਦੇਣਗੇ ਕਰੀਬ ਤੇ 9 ਵਜੇ ਲੋਕ ਸਭਾ ਵਿੱਚ ਖੇਡ ਮੰਤਰੀ ਬੋਲਣਗੇ ਵਿਨੇਸ਼ ਪੁਖੜ ਦੇ ਮੁੱਦੇ ਤੇ ਇਸ ਵਕਤ ਦੀ ਬੜੀ ਖਬਰ ਜੋ ਪੈਰਿਸ ਤੋਂ ਆ ਰਹੀ ਹੈ ਕਿ ਵਿਨੇਸ਼ ਪੁਖੜ ਨੂੰ ਅਯੋਗ ਕਰਾਰ ਦਿੱਤਾ ਗਿਆ ਤੇ ਵਿਨੇਸ਼ ਪੁਖੜ ਦੀ ਸਿਹਤ ਵੀ ਵਿਗੜ ਗਈ ਹੈ ਤੇ ਤੋਂ ਦੱਸਦੀ ਹੈ ਕਿ ਯੂਐਸਏ ਦੀ ਜੋ ਕੰਪੀਟੀਟਰ ਸੀ ਵਿਨੇਸ਼ ਪੁਖੜ ਦੇ ਨਾਲ ਉਹਨਾਂ ਨੂੰ ਬਿਨਾਂ ਕੰਪੀਟੀਸ਼ਨ ਤੋਂ ਹੀ 골ਡ ਮੈਡਲ ਦਿੱਤਾ ਗਿਆ ਇਹ ਰਿਪੋਰਟ ਚਰਤੀ ਕਲਾ ਟਾਈਮ ਦੀ